ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਹਿੜਾਂ ਦਿਖਾਉਣ ਜਾ ਰਹੇ ਹਾਂ। ਗਰਮੀਆਂ ਦਾ ਤੋਹਫਾ ਹੀ ਹੈ ਜਮਾ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਗੁਰਚਰਨ ਸਿੰਘ, ਪਿੰਡ
ਗੁਰਚਰਨ ਸਿੰਘ ਨਾਲ ਆ ਗਿਆ, ਠੀਕ ਹੈ ਜੀ। ਪਿੰਡ?
ਤਖਤਪੁਰਾ।
ਪਿੰਡ ਤਖਤਪੁਰਾ, ਜ਼ਿਲ੍ਹਾ?
ਮੋਗਾ ਜੀ।
ਜ਼ਿਲ੍ਹਾ ਮੋਗਾ ਪੈ ਗਿਆ, ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
814634189।
ਠੀਕ ਹੈ ਜੀ। ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਹਾਂ ਜੀ, ਇਹ ਕਿੰਨਵੇਂ ਸੂਏ ਆ?
ਹਾਂਜੀ। ਇਹਦਾ ਦੂਜਾ ਜੀ।
ਦੂਜਾ ਸੂਆ, ਠੀਕ ਹੈ ਜੀ। ਪਿਛਲੇ ਸੂਏ ਦਾ ਰਿਕਾਰਡ ਜੀ ਇਹਦਾ?
ਇਹਦਾ 15 ਕਿਲੋ ਦਾ।
ਠੀਕ ਹੈ। ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਹਜੇ ਹਫ਼ਤਾ ਜੀ।
ਹਫਤਾ ਬਾਕੀ ਹੈ, ਠੀਕ ਹੈ। ਤੋਰਿਓ ਬਾਹਰ ਨੂੰ। ਤਾਂ ਦੇਖ ਸਕਦੇ ਹੋ ਕੰਪੈਕਟ ਲੇਵੇ ਦੇ ਵਿੱਚ ਆ ਗਈ, ਐਨ ਜਿੰਦ ਜਾਨ ਦੇ ਵਿੱਚ ਆ ਗਈ। ਤੁਸੀਂ ਐਨ ਛੋਟੀ ਜਿੰਦ ਜਾਨ ਦੇ ਵਿੱਚ, ਲਿੱਸੀ ਨਾ ਵੀ ਕਿਸੇ ਪਾਸੇ ਨੂੰ। ਤੁਸੀਂ ਫੇਸ ਕੁਆਲਿਟੀ ਵਗੈਰਾ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਟੌਪ ਨੋਜ ਆ, ਨਿੰਦਣ ਯੋਗ ਕਿਸੇ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ। ਕੰਪੈਕਟ ਲੇਵੇ ਦੇ ਵਿੱਚ ਆ ਗਈ, ਦੇਖ ਸਕਦੇ ਹੋ। ਚੋਣ ਚਵਾਦੀ ਕਿਵੇਂ ਜੀ?
ਬਾਹਲੀ ਪੋਲੀ ਹੈ ਜੀ।
ਤਾਂ ਚੋਣ ਚਵਾਦੀ ਤੁਸੀਂ ਦੇਖ ਸਕਦੇ ਹੋ, ਐਨ ਇੱਕ ਨੰਬਰ ਹੈ, ਪੋਲੀ ਝੋਲੀ ਵਿੱਚ ਆ ਗਈ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਸੋਹਣੇ ਮੁੱਠੀ ਵਾਲੇ ਥਣ ਲੱਗੇ ਹੋਏ, ਚਾਹੇ ਹੱਥੀਂ ਚਵਾਈ ਕਰੋ ਚਾਹੇ ਮਸ਼ੀਨ। ਠੀਕ ਹੈ ਜੀ। ਇਹਦਾ ਮੁੱਲ?
ਇਹਦਾ ਮੁੱਲ ਜੀ
ਫੋਨ ਤੇ ਠੀਕ ਹੈ, ਵਾਜਬ ਹੋਊਗਾ ਜੀ?
ਕਰਦੇ ਆਂ ਜੀ। ਹਾਂਜੀ।
ਠੀਕ ਹੈ ਜੀ। ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿੰਨਵੇਂ ਸੂਏ ਆ?
ਆਹ ਵਹਿੜ ਤੀਜੇ ਸੂਏ।
ਤੀਜੇ ਸੂਏ, ਠੀਕ ਹੈ। ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਇਹਦਾ ਵੀ ਹਜੇ 12 ਦਿਨ।
12, ਠੀਕ ਹੈ। ਬਾਕੀ ਅੱਡੋ ਅੱਡ ਸਮਝ ਹੁੰਦੀ ਆ। ਤੇ ਇਹਦਾ ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ?
ਇਹਦਾ 18 ਕਿਲੋ ਦਾ।
18 ਕਿਲੋ। ਬਾਕੀ ਆਪਦੀ ਆਪਦੀ ਸਮਝ, ਜਾਣੀ ਕਿ 20 ਪਲੱਸ ਕਹਿਣ ਦਾ ਭਾਵ ਜਾਊਗੀ ਇਸ।
ਹਾਂਜੀ ਹਾਂਜੀ।
ਠੀਕ ਹੈ, ਤੋਰੋ ਬਾਹਰ ਨੂੰ।
ਬਾਕੀ ਜਿਹੇ ਜੀ ਕਿਸੇ ਦੀ ਸੇਵਾ ਹੋਊਗੀ।
ਬਾਕੀ ਸੇਵਾ ਤੇ ਹੈ ਜੀ। ਜੀ ਦੋਸਤੋ, ਓਰੀਜਨਲ ਤੀਜਾ ਸੂਆ ਸੂਰੀ ਆ, ਸਿਰਫ 12 ਦਿਨ ਸੂਣ ਦੇ ਵਿੱਚ ਬਾਕੀ ਆ। ਤੁਸੀਂ ਦੇਖ ਸਕਦੇ ਹੋ ਮਿਲਕ ਵੇਨਸ ਵਗੈਰਾ ਤੁਸੀਂ ਚੈੱਕ ਕਰੋ, ਐਨ ਇੱਕ ਨੰਬਰ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਮੋੜ ਲਿਓ ਜੀ। ਐਨ ਸੋਹਣੇ ਮੁੱਠੀ ਵਾਲੇ ਥਣ ਲੱਗੇ ਹੋਏ, ਚਵਾਈ ਵਾਲੇ ਥਣ ਆ, ਜਿਵੇਂ ਮਰਜ਼ੀ ਹੱਥੀਂ ਚਾਹੇ ਮਸ਼ੀਨੀ ਚਵਾਈ ਕਰੋ, ਐਨ ਇੱਕ ਨੰਬਰ ਆ, ਜਿੰਦ ਜਾਨ ਦੇ ਵਿੱਚ ਆ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ ਹੈ। ਸਾਰੀਆਂ ਦੇ ਫੋਨ ਤੇ ਜੀ।
ਮੈਂ ਨਾ ਰਿਕਾਰਡ ਹੀ ਲਈ ਯਾਰ।
ਠੀਕ ਹੈ ਜੀ। ਜਿਹੜੀ ਆਪਾਂ ਤੀਜੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿੰਨਵੇਂ ਸੂਏ ਜੀ?
ਹਾਂਜੀ। ਇਹਦਾ ਦੂਜਾ ਜੀ।
ਇਹ ਦੂਜਾ ਸੂਆ। ਇਹਦੇ ਦਿਨ ਕਿੰਨੇ ਕੁ ਬਾਕੀ ਨੇ ਜੀ?
ਇਹਦਾ ਤਾਂ ਇਹ ਹੋ ਸਕਦਾ ਜੀ 14 ਦਿਨ ਲੈ ਜੇ।
14 ਦਿਨ, ਠੀਕ ਹੈ ਜੀ। ਤੋਰਿਓ ਬਾਹਰ ਨੂੰ। ਤੇ ਚੋਣ ਚਵਾਰੀ ਕਿਵੇਂ ਜੀ? ਇਹ ਪਿਛਲੇ ਸੂਏ ਕੀ ਰਿਕਾਰਡ ਰਿਹਾ ਇਹਦਾ?
ਪਿਛਲੇ 12 ਕਿਲੋ।
12 ਕਿਲੋ, ਜਾਣੀ ਕਿ ਉਮੀਦ 13 14 ਦੀ ਹੈ, ਬਾਕੀ ਉਮੀਦ ਜਾਣੀ ਕਿ ਜੀ ਜੀ।
ਹਾਂਜੀ, ਹੋ ਸਕਦਾ 15 ਹੀ ਦੇ ਦੇ।
ਬਾਕੀ ਵੀਰ ਦੀ ਅੱਡੋ ਅੱਡ ਸਮਝ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਐਨ ਜਿੰਦ ਜਾਨ ਦੇ ਵਿੱਚ ਆ ਗਈ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਪੋਲੀ ਝੋਲੀ ਵਿੱਚ, ਕੰਪੈਕਟ ਅਡਰ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ। ਤੇ ਜਿੰਦ ਵਗੈਰਾ ਤੁਸੀਂ ਦੇਖ ਰਹੇ ਹੋ, ਫੇਸ ਕੁਆਲਿਟੀ ਵਗੈਰਾ ਐਨ ਇੱਕ ਨੰਬਰ ਆ ਬਾਈਆਂ ਦਾ। ਫੋਨ ਤੇ ਮੁੱਲ ਕਰਨਗੇ, ਵਾਜਬ ਰੇਟ ਹੋਊਗਾ ਜੀ ਇਹਨਾਂ ਦਾ, ਠੀਕ ਆ। ਵਪਾਰ ਦਾ ਕੰਮ ਆ ਵੀਰ ਦਾ। ਵੀ ਆਪਾਂ ਚੌਥੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿੰਨਵੇਂ ਸੂਏ ਜੀ?
ਹਾਂਜੀ। ਇਹਦਾ ਵੀ ਦੂਜਾ ਜੀ।
ਇਹਦਾ ਦੂਜਾ ਰਹੇ ਨਾਲ ਦੂਜਾ ਸੂਆ ਸੂਰੀ ਹੈ। ਕਿੰਨੇ ਕੁ ਦਿਨ ਬਾਕੀ ਨੇ ਜੀ ਇਹਦੇ?
ਇਹਦੇ ਤਾਂ ਹਫ਼ਤਾ ਹੀ ਰਹਿੰਦਾ ਜੀ।
ਹਫਤੇ ਰਹਿੰਦਾ, ਠੀਕ ਹੈ ਜੀ। ਚੋਣ ਚਵਾਰੀ ਕਿਵੇਂ ਹੈ?
ਬਾਹਲੀ ਪੋਲੀ ਹੈ ਜੀ।
ਠੀਕ ਹੈ ਜੀ। ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਪਿਛਲੇ ਇਹਦਾ 18 ਕਿਲੋ ਦਾ।
ਠੀਕ ਹੈ ਜੀ।
ਸੀਮਨ ਵਗੈਰਾ ਦਾ ਕੁਝ ਪਤਾ ਜੀ ਇਹਦਾ?
ਨਹੀਂ, ਇਹਦਾ ਨਹੀਂ।
ਸੀਮਨ ਠੀਕ ਹੈ,
ਅਸੀਂ ਤਾਂ ਅਨਪੜ੍ਹ ਬੰਦੇ ਹਾਂ, ਇਹ ਲਾ ਜਾਂਦਾ ਡਾਕਟਰ।
ਯਾਨੀ ਕਿ ਕਹਿਣ ਦਾ ਭਾਵ ਚੰਗਾ ਹੀ ਲੱਗਿਆ ਹੋਵੇਗਾ।
ਹਾਂਜੀ।
ਠੀਕ ਹੈ, ਤੋਰੋ ਬਾਹਰ ਨੂੰ ਜੀ। ਤਾਂ ਤੁਸੀਂ ਦੇਖ ਸਕਦੇ ਹੋ ਥਣ ਹਵਾਨਾ ਐਨ ਇੱਕ ਨੰਬਰ ਲੱਗਿਆ ਵਾ, ਕੰਪੈਕਟ ਅਡਰ ਦੇ ਵਿੱਚ ਆ। ਹਾਲੇ ਤਾਂ ਲੇਵਾ ਹੋਰ ਕੱਢਣਾ ਹੈਗਾ ਜੀ ਇਹਨੇ। ਢਿੱਲਾ ਵਗੈਰਾ ਤੁਸੀਂ ਦੇਖੋ, ਐਨ ਹਾਲੇ ਤਾਂ ਲੇਵਾ ਕੱਢਣਾ ਤੁਸੀਂ ਦੇਖ ਸਕਦੇ ਹੋ। ਐਨ ਸੋਹਣਾ ਮੁੱਠੀ ਵਾਲਾ ਚੁਆਈ ਆ ਗਿਆ, ਚਾਹੇ ਹੱਥੀਂ ਕਰੋ ਚਾਹੇ ਮਸ਼ੀਨੀ ਚੁਆਈ ਕਰੋ, ਕਿਸੇ ਪਾਸੇ ਲਿੱਸੀ ਨਾ ਮਿਲੇਗੀ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ ਐਨ ਇੱਕ ਨੰਬਰ। ਕਿੰਨੇ ਦਿਨ ਬਾਕੀ ਨੇ ਜੀ ਇਹਦੇ?
ਇਹਦਾ ਵੀ ਹਫ਼ਤਾ ਜੀ।
ਹਫਤਾ ਬਾਕੀ ਆ। ਠੀਕ ਹੈ ਜੀ, ਸੂਣ ਦੇ ਵਿੱਚ ਹਫਤਾ ਬਾਕੀ ਆ। ਰੇਟ ਇਹਦਾ ਫੋਨ ਤੇ ਹੋਊਗਾ ਜੀ, ਵਾਜਬ ਰੇਟ ਹੋਊਗਾ। ਇੱਕੋ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਦਿਖਾਈਆਂ, ਇੱਕੋ ਘਰ ਫੋਰ ਸੇਲ ਹੈ। ਨੰਬਰ ਸਕਰੀਨ ਤੇ ਚੱਲ ਰਿਹਾ, ਕਰ ਲਓ ਕੰਟੈਕਟ। ਪਿੰਡ ਤਖਤਪੁਰਾ, ਜ਼ਿਲ੍ਹਾ ਮੋਗਾ ਪੈ ਗਿਆ ਜੀ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।